ਅਗਲੀ
ਅਗਲੀਆਂ ਖਬਰਾਂ ਵੱਲ ਚੱਲੀਏ ਤੇ ਇਮੀਗ੍ਰੇਸ਼ਨ ਨਾਲ ਰਿਲੇਟਡ ਆਪਾਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਕਹਿੰਦੇ ਵੀ ਜਿਹੜੇ ਬੱਚੇ ਹੁਣ ਅਮਰੀਕਾ 'ਚ ਪੈਦਾ ਹੋ ਰਹੇ ਆ ਜਨਵਰੀ ਜਿਹੜੀ 20 2025 ਤੋਂ ਬਾਅਦ, ਉਹਨਾਂ ਦਾ ਸਿਟੀਜ਼ਨਸ਼ਿਪ ਨੂੰ ਰੌਲੇ ਨੂੰ ਲੈ ਕੇ USCIS ਕੋਸ਼ਿਸ਼ ਕਰ ਰਹੀ ਆ ਰੀਸਟ੍ਰਿਕਟ ਕਰਨ ਦੇ ਲਈ ਜੋ ਬਰਥ ਰਾਈਟ ਸਿਟੀਜ਼ਨਸ਼ਿਪ ਹੈਗਾ, ਜਿਹਦੇ ਨਾਲ ਬਹੁਤ ਸਾਰੇ ਜਿਹੜੇ ਸਟੂਡੈਂਟਸ ਆ H1 ਵੀਜ਼ੇ ਤੇ ਆ, ਉਹਨਾਂ ਦਾ ਜਿਹੜੀਆਂ ਫੈਮਲੀਆਂ ਰਿਸਕ 'ਚ ਹੋਣਗੀਆਂ, ਜਿਨ੍ਹਾਂ ਦੇ ਬੱਚੇ ਜਨਵਰੀ 20 2025 ਤੋਂ ਬਾਅਦ ਪੈਦਾ ਹੋਏ ਹੈਗੇ ਆ। US citizenship ਤੇ ਇਮੀਗ੍ਰੇਸ਼ਨ ਸਰਵਿਸਿਜ਼ ਨੇ ਨਵਾਂ ਇੱਕ ਪਲਾਨ ਜੋ ਆ ਉਹ ਇੰਪਲੀਮੈਂਟ ਡਰਾਫਟ ਕੀਤਾ ਹੈਗਾ ਆ, ਜਿਹਦੇ ਨਾਲ ਉਹਨਾਂ ਬੱਚਿਆਂ ਨੂੰ ਸਿਟੀਜ਼ਨਸ਼ਿਪ ਜੋ ਅਮਰੀਕਾ ਦੇ ਵਿੱਚ ਜੰਮਦੇ ਆ ਡਿਨਾਈ ਕੀਤੀ ਜਾਊਗੀ, ਜੋ ਟੈਂਪਰੇਰੀ ਵੀਜ਼ਾ ਤੇ ਹੈਗੇ ਆ, H1B visa ਤੇ ਆ, H4 ਤੇ ਆ, F1 ਤੇ ਆ ਜਾਂ B1 ਦੇ ਉੱਤੇ ਹੈਗੇ ਆ। ਜੋ ਇੰਟਰਨੈਸ਼ਨਲ ਸਟੂਡੈਂਟਸ ਆ ਤੇ ਉਹਨਾਂ ਦੇ ਜਿਹੜੇ ਪਰਿਵਾਰ ਆ ਐਜੂਕੇਸ਼ਨ ਪਰਸੂ ਕਰ ਰਹੇ ਆ, ਪ੍ਰੋਫੈਸ਼ਨਲ ਕੈਰੀਅਰ ਆਪਣਾ ਅਮਰੀਕਾ ਦੇ ਵਿੱਚ ਪਰਸੂ ਕਰ ਰਹੇ ਆ, ਖਾਸ ਕਰਕੇ ਜਿਹੜੇ H1 ਵਾਲੇ ਉਹ ਤਾਂ ਕਿੰਨੇ ਕਿੰਨੇ ਸਾਲ ਸਿਟੀਜ਼ਨ ਹੀ ਨਹੀਂ ਬਣ ਸਕਦੇ। ਸੋ ਇਹ ਇੱਕ ਬਹੁਤ ਵੱਡਾ ਜਿਹੜਾ ਇਸ਼ੂ ਬਣੂਗਾ। ਇਹ ਆਪਾਂ ਪਿਛਲੇ ਸਮੇਂ 'ਚ ਵੀ ਤੁਹਾਡੇ ਨਾਲ ਡਿਸਕਸ ਕਰਦੇ ਆਏ ਹੈਗੇ ਆ। ਸਟੂਡੈਂਟਸ ਨੂੰ ਤੇ H1B visa, ਕੋਈ OPT ਦੇ ਉੱਤੇ ਹੈਗੇ ਆ, F1 visa ਦੇ ਉੱਤੇ, ਇਹ ਸਾਰਿਆਂ ਦੇ ਉੱਤੇ ਬਹੁਤ ਵੱਡਾ ਅਸਰ ਪੈਣਾ। ਸੋ ਇੱਕ ਤਰ੍ਹਾਂ ਦੇ ਨਾਲ ਤੁਹਾਨੂੰ ਪਤਾ ਹੀ ਆ ਵੀ ਇੱਥੇ ਵਰਥ ਟੂਰਿਜ਼ਮ ਬਹੁਤ ਚੱਲਦਾ ਸੀ, ਉਹ ਮਿਸਯੂਜ਼ ਹੁੰਦਾ ਸੀ। ਬਹੁਤ ਸਾਰੇ ਚਾਈਨਾ ਤੋਂ, ਹੋਰ ਮੁਲਕਾਂ ਤੋਂ ਲੋਕ ਆ ਜਾਂਦੇ ਸੀ ਇੱਥੇ ਨਿਆਣੇ ਜਮਾਨ, ਤੇ ਨਿਆਣੇ ਜਦੋਂ ਜੰਮ ਗਏ ਤੇ ਉਹ ਆਟੋਮੈਟਿਕਲੀ ਸਿਟੀਜ਼ਨ ਬਣ ਗਏ ਤੇ ਫਿਰ ਉਹਨਾਂ ਦੇ ਸਾਰੇ ਜਿਹੜੇ ਬੈਨੀਫਿਟ ਵਗੈਰਾ ਸ਼ੁਰੂ ਹੋ ਜਾਂਦੇ, ਜਾਂ ਮੁੜ ਕੇ ਉਹ ਵਾਪਸ ਚਲ ਜਾਂਦੇ ਆ ਤੇ ਉਹਨਾਂ ਨੂੰ ਪਤਾ ਵੀ 21 ਸਾਲਾਂ ਦਾ ਜਦੋਂ ਬੱਚਾ ਹੋਇਆ ਫਿਰ ਪੂਰੇ ਪਰਿਵਾਰ ਨੂੰ ਜਿਹੜਾ ਆ ਉਹ ਸੱਦ ਸਕਦਾ ਹੈਗਾ। ਬਹੁਤ ਸਾਰੇ ਜਿਹੜੇ ਲਾ ਅਵਾਈਡਿੰਗ ਸਟੂਡੈਂਟਸ ਆ, ਜਿਹੜੇ ਲੀਗਲੀ ਅਮਰੀਕਾ ਚ ਆਏ ਆ, ਲੀਗਲੀ H1 ਵੀਜ਼ੇ ਤੇ ਆਏ ਆ, ਉਹ ਬਹੁਤ ਕੁਝ ਕੰਟਰੀਬਿਊਟ ਕਰਦੇ ਆ ਅਮਰੀਕਾ ਨੂੰ, ਚਾਹੇ ਉਹ ਅਕੈਡਮਿਕਸ ਨੂੰ ਲੈ ਕੇ ਹੋਵੇ, ਈਕੋਸਿਸਟਮ, ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ। ਪਰ ਇਸ ਚੱਕਰ ਦੇ ਵਿੱਚ ਇਹ ਬਹੁਤ ਵੱਡੀ ਜਿਹੜੀ ਪ੍ਰੋਬਲਮ ਆ ਉਹ ਜਿਹੜੇ ਇਮੀਗ੍ਰੈਂਟ ਆ ਰਹੇ ਉਹਨਾਂ ਨੂੰ ਵੀ ਆ ਸਕਦੀ ਆ ਤੇ ਅਮਰੀਕਾ ਦੇ ਲਈ ਵੀ ਇਹ ਜਿਹੜੀ ਪ੍ਰੋਬਲਮ ਹੋਊਗੀ, ਕਿਉਂਕਿ ਫਿਰ ਉਹੀ ਜਿਹੜੇ ਟੈਕਨੀਕਲ ਪਰਸਨ ਆ ਜਾਂ ਹਾਈਲੀ ਪ੍ਰੋਫੈਸ਼ਨਲ ਹੈਗੇ ਆ, ਉਹ ਕੋਸ਼ਿਸ਼ ਕਰੂਗੇ ਵੀ ਆਪਾਂ ਹੋਰ ਕਿਸੇ ਮੁਲਕ ਦੇ ਵਿੱਚ ਚਲੇ ਜਾਈਏ।
ਜੀ।